ਬਾਬਾ ਜਸਵੀਰ ਸਿੰਘ ਜੀ ਖਾਲਸਾ ਪਿੱਪਲ ਮਾਜਰੇ ਵਾਲਿਆਂ ਦੀ ਛਤਰ ਸਾਇਆ ਹੇਠ ਗਰੀਬ ਪਰਿਵਾਰਾਂ ਅਤੇ ਅਨਾਥ ਆਸ਼ਰਮ ਵਿੱਚ ਰਹਿੰਦੇ ਬੱਚਿਆਂ ਦੀਆਂ ਸ਼ਾਦੀਆਂ ਕਰਵਾਉਣ ਲਈ ਸੇਵਾਦਾਰ ਬਾਬਾ ਪ੍ਰਨੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਜੀ ਕੋਟ ਖਾਲਸਾ ਅਤੇ ਬਾਬਾ ਸਾਹਿਬ ਸਿੰਘ ਪੁੱਤਰ ਕਰਨੈਲ ਸਿੰਘ ਜੀ ਸੇਵਾ ਲਗਾਈ ਗਈ ਹੈ। ਸੋ ਇਲਾਕੇ ਦੇ ਸਮੂਹਿਕ ਗਰੀਬ ਪਰਿਵਾਰਾਂ ਨੂੰ ਬੇਨਤੀ ਹੈ, ਜਿਨ੍ਹਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਹਨ, ਉਹ ਇਹਨਾਂ ਨਾਲ ਮੇਲ ਸੁਹਾਵਾ ਕਰਨਗੇ। ਅਤੇ ਬਾਬਾ ਪ੍ਰਨੀਤ ਸਿੰਘ ਨੇ ਮੀਡੀਆ ਰਾਹੀਂ ਸਰਮਾਏਦਾਰ ਲੋਕਾਂ ਨੂੰ ਅਪੀਲ ਕੀਤੀ ਕਿ ਜੋ ਵਿਅਕਤੀ ਇਸ ਸੰਸਥਾ ਨਾਲ ਜੁੜਨਾ ਚਾਹੁੰਦਾ ਹੈ, ਉਹ ਜੁੜ ਸਕਦਾ ਹੈ। ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਧ ਸੰਗਤ ਜੀ, ਪਹਿਲਾਂ ਪਿੱਪਲ ਮਾਜਰੇ ਵਿਆਹ ਹੁੰਦੇ ਸੀ, ਬਾਬਾ ਜਸਵੀਰ ਸਿੰਘ ਖਾਲਸਾ ਪਿੱਪਲ ਮਾਜਰੇ ਵਾਲੇ ਕਰਦੇ ਸੀ। ਉਹਨਾਂ ਨੇ ਹੁਣ ਮੇਰੀ ਡਿਊਟੀ ਅੰਮ੍ਰਿਤਸਰ ਲਾਈ ਏ। ਬਹੁਤ ਵਧੀਆ ਕਾਰਜ ਹੋ ਰਹੇ ਨੇ ਸੰਗਤ ਦੇ ਸੰਯੋਗ ਨਾਲ। ਪਹਿਲੇ ਕਾਰਜ ਹੋ ਚੁੱਕੇ ਨੇ, ਹੁਣ ਹੋ ਰਹੇ ਨੇ ਤੇ ਆਸ਼ਰਮ ਦੀ ਸੇਵਾ ਚੁੱਕ ਰਹੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਠੀਕ ਹੈ ਨਾ, ਪਰ ਓਨਾ ਸੰਯੋਗ ਨਹੀਂ ਮਿਲ ਰਿਹਾ ਜਿੰਨਾ ਮਿਲਣਾ ਚਾਹੀਦਾ ਹੈ। ਇਸ ਕਰਕੇ ਮੇਰੇ ਸੱਜਣਾਂ ਨੂੰ ਸੰਯੋਗ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਮੇਰਾ ਸੰਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।